ਵਾਰਤਾ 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 ਇਹ ਟੈਂਕਰ ਕਿੱਥੇ ਵਾਰਤਾ ਉਹਨਾਂ ਨੇ ਤਾਂ ਸਾਨੂੰ ਇਹੀ ਕਿਹਾ ਵੀ ਇੱਕ ਦੂਜੇ ਦੀ ਰੇਸ ਲਾ ਰੇਸ ਲਾ ਰਹੇ ਸੀ ਤੇ ਇਹਨਾਂ ਨੇ ਓਵਰਟੇਕ ਕੀਤਾ ਆ ਰੇਸਾਂ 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 ਨਮਾਸ਼ੇਰਚ ਲੱਗ ਗਿਆ ਤੇਲ ਵਾਲੇ ਟੈਂਕਰਾਂ ਦੀਆਂ ਰੇਸਾਂ ਰੇਸਾਂ ਲਾਉਣ ਵੇਲੇ ਭੁੱਲ ਗਏ ਕਿ ਲੋਕਾਂ ਦੀ ਜ਼ਿੰਦਗੀ ਨੂੰ ਖਤਰੇ ਚ ਪਾਰ ਰਹੇ ਨੇ ਖਤਰੇ ਚ ਪਾਰ ਰਹੇ ਨੇ ਖਤਰੇ ਚ ਪਾਰ ਰਹੇ ਨੇ ਸੋ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟੈਂਕਰ ਵੜ ਗਿਆ ਮਕਾਨਾਂ ਤੇ ਦੁਕਾਨਾਂ ਇਕ ਨਹੀਂ ਦੋ ਨਹੀਂ ਕਈ ਦੁਕਾਨਾਂ ਤੇ ਬਿਲਡਿੰਗਾਂ ਦੇ ਵਿੱਚ ਜਾ ਵੜਿਆ ਇਹ ਟੈਂਕਰ ਸੋ ਲੋਕਾਂ ਦੀ ਜਾਨ ਬਚ ਗਈ ਕਿਉਂਕਿ ਕਿਸਮਤ ਚੰਗੀ ਸੀ ਉਸ ਵੇਲੇ ਨਾਲ ਮਾਰਤਾ ਚ ਕੋਈ ਨਹੀਂ ਸੀ ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟੈਂਕਰ ਵੜ ਚੁੱਕਿਆ ਹੈ ਮਾਰਤਾ ਤੇ ਨੈਸਨਾ ਬੂਦ ਕਰ ਦਿੱਤੀਆਂ ਗਈਆਂ ਨੇ ਇਮਾਰਤ ਸੋ ਮੌਕੇ ਦੇ ਮਜੂਰ ਲੋਕਾਂ ਦੀ ਮੰਨੀਏ ਤੇ ਲੱਗੀਆਂ ਹੋਈਆਂ ਸੀ ਟੈਂਕਰਾਂ ਦੀਆਂ ਰੇਸਾਂ ਤਾਂ ਕਿਸ ਤਰੀਕੇ ਦੇ ਨਾਲ ਹੋਇਆ ਹਾਸਾ ਕਿਵੇਂ ਹੋਇਆ ਲੋਕਾਂ ਦਾ ਨੁਕਸਾਨ ਤੁਸੀਂ ਆਪ ਹੀ ਦੇਖ ਲਵੋ ਤਨਖ ਪੇਲ ਪੰਜਾਬੀ ਟੀਵੀ ਦੇ ਲਈ ਜਿਤਨਰ ਪਾਲ ਕਲੀਅਰ ਦਿਪਾਲ ਬਹੁਤ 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 ਵਧੀਆ ਬੀਜੀ ਕਰਪਾ ਕਰਕੇ ਤੁਸੀਂ ਨਾ ਉਹ ਬੰਦੂ ਜੀ ਕਿਹਾ ਤਾਂ ਨਹੀਂ ਆਉਂਦੀ ਅੱਛਾ ਇਹ ਆਪਣੀ ਜਿਹੜੇ ਜੀ ਮੈਂ ਰਿੰਦਰਕੌਰ ਵਾਈਫ ਆਫ ਤਾਰਾਸਿੰ ਇਹ ਸਾਡੀ ਦੁਕਾਨ ਹੈ ਜੀ ਹਾਂਜੀ ਇਹਦਾ ਮੈਂ ਤਾਂ ਡਿਊਟੀ ਤੇ ਗਈ ਹੋਈ ਸੀਗੀ ਸਵੇਰੇ ਹਨਾ ਮੈਨੂੰ ਉੱਥੇ ਹੀ ਫੋਨ ਆਇਆ ਕਿ ਸਵਾ 9 ਵਜੇ ਦੀ ਗੱਲ ਹੈ ਵੀ ਇੱਕ ਟਰਾਲਾ ਮਾਰਿਆ ਗਿਆ ਹੈ ਤਾਂ ਇਸ ਕਰਕੇ ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਹੀ ਐਨੀ ਸਿਚੁਏਸ਼ਨ ਖਰਾਬ ਆ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਅੰਦਰ ਕਾਫੀ ਸਮਾਨ ਆ ਉਹ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨਾ ਸਾਡਾ ਨੁਕਸਾਨ ਆ ਉਹ ਸਾਨੂੰ ਉਹਦੀ ਪਰਪਾਈ ਕੀਤੀ ਜਾਵੇ ਕਿ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਕਿ ਕਹਿੰਦੇ ਕਿ ਪੂਰੀ ਡਿਟੇਲ ਦੇ ਦਿਓ ਤੁਸੀਂ ਪਰ ਭਾਈ ਕਰਾਵਾਂਗੇ ਹਾਂਜੀ ਪਰ ਜਿਵੇਂ ਲੋਕ ਦੱਸ ਰਹੇ ਆ ਕਸ਼ਮੀਰੀ ਦੱਸ ਰਹੇ ਆ ਕਿ ਇੱਕ ਤਰ੍ਹਾਂ ਦੀ ਰੇਸ ਲਾਈ ਹੋਈ ਸੀ ਹਾਂਜੀ ਹਾਂਜੀ ਦੇਖਣ ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਹੈ ਵੀ ਇੱਕ ਦੂਜੇ ਦੀ ਰੇਸ ਲਾ ਰੇਸ ਲਾ ਰਹੇ ਸੀ ਤੇ ਇਹਨਾਂ ਨੇ ਓਵਰਟੇਕ ਕੀਤਾ ਆ ਇੱਥੇ ਇਸ ਜਗ੍ਹਾ ਆ ਕੇ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ ਇੱਕਦਮ ਓਟ੍ਰਾਲਾ ਮੁੜਿਆ ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇ ਕੋਈ ਬੈਠਾ ਸੀਗਾ ਨਹੀਂ ਦੁਕਾਨ ਬੰਦ ਸੀਗੀ ਹਾਂਜੀ ਕੋਈ ਰਹਿੰਦੀ ਹੈ ਕੋਈ ਹੁੰਦਾ ਇਹ ਮੇਰੇ ਹਸਬੰਦ ਸੀਗੀ ਉਹ ਕਰਦੇ ਸੀਗੇ ਉਹ ਥੋੜੇ ਦਿਨੇ ਹੋਇਆ ਬਾਹਰ ਗਏ ਆ ਜੀ ਆਸਟ੍ਰੇਲੀਆ ਇਸ ਕਰਕੇ ਦੁਕਾਨ ਬੰਦ ਸੀ ਅੰਦਰ ਕਿਸੇ ਜਿੱਦਾਂ ਬੰਦਾ ਨਹੀਂ ਸੀਗਾ ਅੰਦਰ ਇਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਜਾਨੀ ਨੁਕਸਾਨ ਜਾਨੀ ਨੁਕਸਾਨ ਹੋਵੇ ਜੇ ਕੋਈ ਦੁਕਾਨ ਦੇ ਅੰਦਰ ਬੈਠਾ ਹੁੰਦਾ ਹਾਂਜੀ ਤਾਂ ਕੁਝ ਗੱਲ ਹੋਰ ਵੀ ਹੋ ਸਕਦੀ ਸੀ ਹਾਂਜੀ ਹਾਂਜੀ ਵਿਗੜ ਸਕਦੀ ਸੀ ਗੱਲ ਹਾਂਜੀ ਤੇ ਹੁਣ ਇਹਦੇ ਲਈ ਤੁਸੀਂ ਪ੍ਰਸ਼ਾਸਨ ਨੂੰ ਸਾਰੀ ਡਿਟੇਲ ਲਿਖਾਤੀ ਹੈ ਜੋ ਲੜਕੀ ਨੇ ਬੋਲਿਆ ਜੀ ਇਹ ਤੁਹਾਡੇ ਸਾਹਮਣੇ ਆ ਜੀ ਹਾਂਜੀ ਆਹ ਦਾ ਜਿਹੜਾ ਨੁਕਸਾਨ ਹੋਇਆ ਹਾਂਜੀ ਇਹੀ ਆ ਕਿ ਕੋਈ ਹੋਰ ਅੱਧਰ ਵੀ ਨੁਕਸਾਨ ਹੋਇਆ ਹੁਣ ਤਾਂ ਖੋਲ ਕੇ ਬਾਕੀ ਪਤਾ ਲੱਗੂ ਹੈ ਅੰਦਰ ਜਾ ਕੇ ਵੜ ਕੇ ਦੇਖਣਾ ਪਊਗਾ ਜੀ ਕੀ ਆ ਜੀ ਬਾਕੀ ਤਾਂ ਜਿਹੜਾ ਸਾਡੇ ਸਾਹਮਣੇ ਆ ਗਿਆ ਵਾਟਰ ਵਗੈਰਾ ਪਈਆ ਥੋੜਿਆ ਕਿ ਦੂਜੇ ਦੇ ਹੀ ਆ ਨਹੀਂ ਇਹ ਦੂਜੀ ਦੁਕਾਨ ਦੇ ਆ ਇਹ ਦੂਜੀ ਦੁਕਾਨ ਦੇ ਦੂਜੀ ਦੁਕਾਨ ਦੇ ਇੱਥੇ ਚਾਹ ਦੀ ਦੁਕਾਨ ਸੀ ਜਿਹੜੇ ਕਰਾਇਆ ਤੇ ਚੜਾਈ ਹੋਈ ਹੈ ਕਿਸੇ ਹੋਰ ਦੀ ਆ ਜੀ ਚਲ ਮਾਲਕ ਜਿਹੜੇ ਵੀ ਆ ਜੋ 79 ਮਲ ਜਿਹਨਾਂ ਦਾ ਨੁਕਸਾਨ ਹੋਇਆ ਹੋਣਾਂ ਮਾਲਕਾਂ ਬੁਲਾ ਕੇ ਜੋ ਉਹਨਾਂ ਪਰਵਾਈ ਕਰਦੇ ਨੇ ਇੱਥੀਆਂ ਨੇ ਜੋ ਉਹਨਾਂ ਦੀ ਕਾਰਵਾਈ ਕਰ ਸਰ ਇੱਕ ਨਾ ਜਿੰਨੇ ਵੀ ਚਸ਼ਮਦੀ ਦੇ ਨੇ ਸ਼ਿਕਾਇਤ ਦੱਸੀ ਆ ਇਹਨਾਂ ਨੇ ਦੁੱਖ ਜਿਹੜਾ ਜ਼ਾਹਰ ਕੀਤਾ ਕਹਿੰਦੇ ਕਿ ਰੇਸ ਲਗਾ ਰਹੇ ਸੀਗੇ ਜੋ ਚਸ਼ਮਦੀ ਤਾਂ ਦੇਖਿਆ ਔਰ ਸਰਵਿਸ ਰੋਡ ਤੋਂ ਇਹ ਦੂਜੇ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਕਾਰਵਾਈ ਵੀ ਹੋਣੀ ਚਾਹੀਦੀ ਸੀ ਜੋ ਕਰਾਂਗੇ ਜੋ ਬਣੇ ਜੋ ਉਹਨਾਂ ਦੀ ਕਾਰਵਾਈ ਕਰ ਰਿਹਾ ਠੀਕ ਹੈ ਉਹ ਬੰਦਾ ਇੰਜਰਡ ਹੈ ਦੇਖ ਕੇ ਉਹਨੂੰ ਬੁਲਾ ਕੇ ਜੋ ਹਸਪੀਟਲ ਦਾਖਲ ਹੈ ਡਰਾਈਵਰ ਬਾਕੀ ਜੋ ਉਹਨਾਂ ਦੇ ਜੋ ਵੀ ਇੱਥੇ ਮੌਕੇ ਤੇ ਹੈਗੇ ਉਹਨਾਂ ਬੁਲਾ ਕੇ ਜੋ ਉਹਨਾਂ ਦੀ ਕਾਰਵਾਈ ਕਰਕੇ ਆਪਾਂ ਇਹ ਡਰਾਈਵਰ ਦੇ ਸੱਟ ਲੱਗੀ ਜ ਸੜਦੇ ਹਾਂਜੀ ਹਸਪਤਲ ਲੱਗਿਆ ਐਸਐਸਓ ਪਰ ਸਾਡੀ ਟੀਮ ਹੈ ਉਹ ਹਸਪਤਲ ਲੱਗਿਆ ਜੋ ਵੀ ਪੁਲਿਸ ਪ੍ਰਸ਼ਾਸਨ ਨੇ ਹਸਪਤਲ ਚ ਚਲੋ ਇਹਨੂੰ ਬਚਾਉਣਾ ਵੀ ਜ਼ਰੂਰੀ ਹੈ ਪਰ ਸਰ ਕਾਰਵਾਈ ਹੋਊਗੀ ਤਾਂ ਹੀ ਇੱਕ ਐਗਜ਼ਾਮਪਲ ਸੈੱਟ ਹੋਊਗਾ ਬਾਕੀ ਵਾਲੀ ਚਲੋ ਬਹੁਤ ਸ਼ੁਕਰੀਆ